ਚੰਡੀਗੜ੍ਹ ਦੀ ਡਾਕਟਰਨੀ ਚੰਡੀਗੜ੍ਹ ਛੱਡ ਰਹਿੰਦੀ ਪਿੰਡ 'ਚ। ਵੱਖਰੀ ਗੱਲ ਇਹ ਹੈ ਕਿ ਇਹ ਭੈਣ ਹੋਰੀ ਡਾਕਟਰਨੀ ਨੇ ਤੇ ਇਹਨਾਂ ਦੇ ਪਤੀ ਆਰਕੀਟੈਕਟ, ਤੇ ਇਹ ਪਿੰਡ 'ਚ ਰਹਿ ਕੇ ਆਪਣੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਾ ਰਹੇ ਆ। ਤੇ ਵੀਰ ਹੋਣੀ ਦੱਸਦੇ ਆ ਕਿ ਰਿਸ਼ਤੇਦਾਰ ਸਾਨੂੰ ਕਹਿੰਦੇ ਆ ਕਿ ਤੁਹਾਡੇ ਕੋਲੇ ਕੀ ਪੈਸਿਆਂ ਦੀ ਕਮੀ ਹੈ, ਪਰ ਪਿੱਛੇ ਦਾ ਕਾਰਨ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ।
ਬੱਚੇ ਸਾਡੇ ਜਿਵੇਂ ਸਰਕਾਰੀ ਸਕੂਲ 'ਚ ਪੜ੍ਹ ਰਹੇ ਨੇ, ਬੇਟੀ ਵੀ ਸਰਕਾਰੀ ਸਕੂਲ 'ਚ ਪੜ੍ਹ ਰਹੀ ਹੈ, ਬੇਟਾ ਵੀ ਸਰਕਾਰੀ ਸਕੂਲ 'ਚ ਪੜ੍ਹ ਰਿਹਾ।
ਉਹਦਾ ਘਰ
ਜੇ ਮੈਂ ਇੱਕ ਸ਼ਬਦ 'ਚ ਕਹਾਂ ਕਿ ਇਨਸਿਕਿਉਰਿਟੀ ਸਾਨੂੰ ਹੁੰਦੀ ਹੈ ਪ੍ਰਾਈਵੇਟ ਸਕੂਲ 'ਚ ਭੇਜਣ 'ਚ ਆਪਣੇ ਬੱਚਿਆਂ ਨੂੰ।
ਕਿਉਂ?
ਪੜ੍ਹਾਈ ਦਾ ਮਕਸਦ ਹੁੰਦਾ ਇਨਸਾਨੀ ਕਦਰਾਂ ਕੀਮਤਾਂ ਵੀ ਸਿਖਾਉਣੀਆਂ।
ਹੂੰ
ਕੱਲਾ ਆਈ ਏ ਐਸ, ਆਈ ਪੀ ਐਸ ਜਾਂ ਤੁਸੀਂ ਕਿਸੇ ਵੱਡੀ ਨੌਕਰੀ ਲੱਗਣਾ, ਸਿਰਫ ਇਹੀ ਮਕਸਦ ਪੜ੍ਹਾਈ ਦਾ ਨਹੀਂ ਹੋਣਾ ਚਾਹੀਦਾ।
ਹੂੰ
ਪੜ੍ਹਾਈ ਦਾ ਮਕਸਦ ਹੋਣਾ ਚਾਹੀਦਾ ਇਨਸਾਨ ਬਣਾਉਣਾ ਬੱਚੇ ਨੂੰ। ਜਿਵੇਂ ਕਿ ਸਾਡੇ ਪਿੰਡ ਦੇ ਵਿੱਚ ਇੱਕ ਭੱਠਾ ਹੈਗਾ, ਉਹ ਭੱਠੇ ਵਾਲੇ ਬੱਚੇ ਵੀ ਇਸੇ ਸਰਕਾਰੀ ਸਕੂਲ 'ਚ ਪੜ੍ਹਦੇ ਨੇ ਜਿੱਥੇ ਮੇਰੇ ਬੱਚੇ ਪੜ੍ਹਦੇ ਆ। ਮੇਰੇ ਬੱਚਿਆਂ ਨੇ ਕਦੇ ਉਹ ਭੱਠੇ ਵਾਲੇ ਲੇਬਰ ਕਲਾਸ ਦੇ ਬੱਚਿਆਂ ਨੂੰ ਕਦੇ ਭੱਠੇ ਵਾਲੇ ਨਹੀਂ ਕਿਹਾ ਹੈਗਾ। ਉਹ ਆਪਣੇ ਉਹਨਾਂ ਬੱਚਿਆਂ ਨੂੰ ਆਪਣੀ ਬੋਲ ਚਾਲ 'ਚ ਆਪਣੇ ਦੋਸਤ ਕਹਿੰਦੇ ਆ, ਫਰੈਂਡਸ, ਕਿ ਉਹ ਸਾਡੇ ਦੋਸਤ ਨੇ। ਇੱਕ ਦਿਨ ਮੈਂ ਆਪਣੀ ਬੇਟੀ ਨੂੰ ਸਕੂਲ ਤੋਂ ਲੈ ਕੇ ਆ ਰਿਹਾ ਸੀਗਾ ਕਿ ਉਹ ਇਹ ਦੇਖ ਰਹੀ ਹੈ ਕਿ ਉਹ ਬੱਚੇ ਜਾ ਰਹੇ ਨੇ ਭੱਠੇ ਵਾਲੇ ਜਿਹੜੇ ਸਕੂਲ ਚੋਂ ਹੀ ਜਾ ਰਹੇ ਸੀਗੇ, ਮੈਂ ਇਹਨੂੰ ਲੈ ਕੇ ਆ ਰਿਹਾ ਸੀਗਾ ਤੇ ਇਹਨੇ ਕਿਹਾ ਕਿ ਉਹ ਦੇਖੋ ਡੈਡੀ, ਮੇਰੇ ਫਰੈਂਡਸ ਜਾ ਰਹੇ ਆ। ਸੋ ਮੈਨੂੰ ਮਤਲਬ ਦਿਲੋਂ ਜਿਹੜੀ ਖੁਸ਼ੀ ਹੋਈ ਉਹ ਮੈਂ ਬਿਆਨ ਨਹੀਂ ਸ਼ਬਦਾਂ 'ਚ ਕਰ ਸਕਦਾ ਕਿ ਯਾਰ ਜਿਹੜਾ ਜਿਹੜੀ ਜਿਹੜਾ ਲੈਸਨ, ਜਿਹੜੀ ਸਿੱਖਿਆ ਮੈਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦਾ ਸੀਗਾ, ਉਹ ਮੇਰੇ ਬੱਚਿਆਂ ਨੂੰ ਸਕੂਲ 'ਚੋਂ ਮਿਲ ਰਹੀ ਹੈ। ਪਰ ਰਿਸ਼ਤੇਦਾਰ ਕਈ ਵਾਰੀ ਕਹਿ ਵੀ ਦਿੰਦੇ ਆ ਤੁਹਾਡੇ ਪੈਸੇ ਖਤਮ ਹੋ ਗਏ, ਮਤਲਬ ਇਹ ਗੱਲ ਵੀ ਆ ਜਾਂਦੀ ਹੈ ਵੀ ਤੁਸੀਂ ਬੱਚੇ ਨੂੰ ਸਰਕਾਰੀ ਸਕੂਲ 'ਚ ਪੜ੍ਹਾ ਰਹੇ ਹੋ, ਕੀ ਗੱਲ ਪੈਸੇ ਨਹੀਂ ਹੈਗੇ? ਮਤਲਬ ਇਹੋ ਜਿਹੀ ਪੈਸਿਆਂ ਵਾਲੀ ਕੋਈ ਗੱਲ ਨਹੀਂ ਹੈਗੀ। ਕਈ ਵਾਰੀ ਕੈਮਰੇ ਸਾਹਮਣੇ ਇਹ ਗੱਲਾਂ ਨਹੀਂ ਦੱਸਣੀ ਚਾਹੀਦੀਆਂ ਕਿ ਜਿਹੜੇ ਪੈਸੇ ਅਸੀਂ ਇਹਨਾਂ ਦੇ ਫੀਸਾਂ ਦੇ ਬਚਾਉਂਦੇ ਹਾਂ ਉਹ ਅਸੀਂ ਕਿੱਥੇ ਲਾਉਂਦੇ ਆ। ਮੈਂ
ਅੱਛਾ ਬਾਈ ਅ, ਰਣਜੀਤ, ਇਹ ਕੀ ਸਬੱਬ ਬਣਿਆ ਵੀ ਭੈਣ ਹੋਰੀ ਚੰਗੇ ਪੜ੍ਹੇ ਲਿਖੇ ਵੀ ਰਹੇ, ਤੁਸੀਂ ਵੀ ਚੰਗੀ ਨੌਕਰੀ ਕਰਦੇ ਸੀ, ਚੰਡੀਗੜ੍ਹ ਤੁਹਾਨੂੰ ਬਿਲਕੁਲ ਨੇੜੇ ਹੈ ਇੱਥੋਂ, ਤੁਹਾਡੇ ਕੋਲੇ ਪੈਸੇ ਵੀ ਚੰਗੇ ਸੀ, ਪਰ ਤੁਸੀਂ ਚੰਡੀਗੜ੍ਹ ਨਹੀਂ ਗਏ। ਭੈਣ ਹੋਰੀ ਡਾਕਟਰ ਨੇ ਤੇ ਪਰ ਅੱਜ ਵੀ ਭੈਣ ਹੋਰੀ ਚੰਡੀਗੜ੍ਹ ਤੋਂ ਸਿੱਧਾ ਪਿੰਡ ਆਉਂਦੇ ਆ, ਨੌਕਰੀ ਚੰਡੀਗੜ੍ਹ ਕਰਦੇ ਆ ਤੇ ਪਿੰਡ ਆਉਂਦੇ ਆ। ਤੇ
ਬਿਲਕੁਲ ਜੀ, ਸਾਰੇ ਸੋਰਸ ਹੈਗੇ ਆ, ਰਹਿ ਸਕਦੇ ਸੀਗੇ, ਪਰ ਇੱਕ ਬੰਦੇ ਦੀ ਖੁਦ ਦੀ ਸੈਟਿਸਫੈਕਸ਼ਨ, ਸ਼ਾਂਤੀ ਬੰਦੇ ਨੂੰ ਚਾਹੀਦੀ ਹੁੰਦੀ ਹੈ। ਜੰਮਣ ਭੌਂ ਨਾਲ ਜੁੜੇ ਰਹਿਣਾ, ਜਿਹੜੀ ਤੁਹਾਡੀ ਜਨਮ ਭੂਮੀ ਹੈ ਉਸ ਦੇ ਨਾਲ ਜੁੜੇ ਰਹਿਣਾ ਵੀ ਬਹੁਤ ਜ਼ਰੂਰੀ ਹੈ। ਸਾਨੂੰ ਜਿਹੜੀਆਂ ਦੁਨਿਆਵੀ ਚੈਂਪ ਹੈ, ਜੋ ਸ਼ਹਿਰਾਂ ਦੇ ਵਿੱਚ ਹਰ ਟਾਈਮ ਭੱਜ ਨੱਠ ਹੈ, ਉਹ ਨਾ ਤਾਂ ਮੈਨੂੰ ਪਸੰਦ ਸੀਗੀ ਪਹਿਲੇ ਤੋਂ ਹੀ, ਨਾ ਮੇਰੀ ਵਾਈਫ ਨੂੰ। ਸੋ ਇਹ ਇਹਨਾਂ ਨੂੰ ਚੰਗਾ ਲੱਗਦਾ ਹੈ ਕਿ ਅਸੀਂ ਪਿੰਡ ਦੇ ਵਿੱਚ ਇੱਕ ਸ਼ਾਂਤੀ ਦੇ ਮਾਹੌਲ ਦੇ ਵਿੱਚ ਰਹਿੰਦੇ ਹਾਂ, ਜਿੱਥੇ ਰਾਤ ਨੂੰ ਬਹੁਤ ਵਧੀਆ ਨੀਂਦ ਆਉਂਦੀ ਹੈ। ਹੁਣ ਇੱਥੇ ਅਸੀਂ ਪਿੰਡ 'ਚ ਰਹਿੰਦੇ ਹਾਂ, ਇੱਕ ਛੱਤ ਥੱਲੇ ਅਸੀਂ ਤਿੰਨੋਂ ਭਰਾ ਰਹਿੰਦੇ ਹਾਂ ਜਿਵੇਂ, ਮਦਰ ਤੇ ਫਾਦਰ, ਦਾਦਾ ਦਾਦੀ ਜਿਹੜੇ ਮੇਰੇ ਬੱਚਿਆਂ ਦੇ, ਉਹ ਵੀ ਨਾਲ ਰਹਿੰਦੇ ਆ। ਤੇ ਇੱਕ ਜਿਹੜਾ ਇਹ ਮਾਹੌਲ ਮਿਲਦਾ ਬੱਚਿਆਂ ਨੂੰ ਇੱਕ ਦੁਨਿਆਵੀ ਕਦਰਾਂ ਕੀਮਤਾਂ ਦਾ, ਸਮਾਜਿਕ ਕਦਰਾਂ ਕੀਮਤਾਂ ਦਾ, ਇੱਕ ਸਾਂਝੀ ਸਾਂਝੇ ਪਰਿਵਾਰ ਦੇ ਵਿੱਚ ਰਹਿ ਕੇ। ਸੋ ਇਸ ਸ਼ਹਿਰ ਦੇ ਵਿੱਚ ਨਾ ਤੁਹਾਨੂੰ ਮਿਸ ਕਰਨਾ ਪੈਂਦਾ। ਬੱਚੇ ਤੁਹਾਡੇ ਇੱਕ ਤਰ੍ਹਾਂ ਨਾਲ ਨਾ ਮੈਂਟਲੀ ਡਿਸਟਰਬ ਹੁੰਦੇ ਜਾ ਰਹੇ ਨੇ ਸ਼ਹਿਰਾਂ ਦੇ ਵਿੱਚ। ਤੁਹਾਨੂੰ ਆਉਣ ਵਾਲੇ ਸਮੇਂ 'ਚ ਸ਼ਹਿਰਾਂ ਦੇ ਜਿਹੜੇ ਡਿਸਐਡਵਾਂਟੇਜ ਆ ਉਹ ਹੋਰ ਅੱਗੇ ਅੱਗੇ ਸਾਹਮਣੇ ਆਉਣਗੇ ਕਿ ਤੁਹਾਡੇ ਬੱਚੇ ਕਿੰਨੇ ਮੈਂਟਲੀ ਡਿਸਟਰਬ ਹੋ ਚੁੱਕੇ ਨੇ ਇਕੱਲੇ ਰਹਿ ਰਹਿ ਕੇ। ਜਿਹੜਾ ਸਾਂਝੇ ਪਰਿਵਾਰ 'ਚ ਰਹਿਣ ਦਾ ਮਜ਼ਾ, ਹੁਣ ਮੈਂ ਆ ਮੈਂ ਆਪਣੇ ਦਫ਼ਤਰ ਜਾਣਾ ਹੁੰਦਾ, ਵਾਈਫ ਨੇ ਆਪਣੇ ਕਾਲਜ ਜਾਣਾ ਹੁੰਦਾ ਚੰਡੀਗੜ੍ਹ, ਤੇ ਅਸੀਂ ਆਪਣੇ ਬੱਚਿਆਂ ਨੂੰ ਬੜੇ ਬੇਫਿਕਰ ਜੇ ਹੋ ਕੇ ਘਰੇ ਛੱਡ ਕੇ ਚਲੇ ਜਾਂਦੇ ਹਾਂ, ਕਿਉਂਕਿ ਪਿੱਛੇ ਭਾਬੀ ਜੀ ਹੈਗੇ ਆ, ਮੰਮੀ ਹੈਗੇ ਆ, ਫਾਦਰ ਹੈਗੇ ਨੇ, ਤੇ ਸਕੂਲ 'ਚ ਉਹਨਾਂ ਨੂੰ ਲੈ ਕੇ ਆਉਣਾ, ਮੇਰੇ ਡੈਡੀ ਲੈ ਆਉਂਦੇ ਨੇ ਸਕੂਲ 'ਚੋਂ। ਸਾਨੂੰ ਫਿਕਰ ਹੀ ਨਹੀਂ ਹੁੰਦਾ ਹੈਗਾ ਕਿ ਬੱਚਿਆਂ ਲਈ ਕੋਈ ਸਪੈਸ਼ਲ ਬਾਹਰ ਦਾ ਅਸੀਂ ਕੇਅਰ ਟੇਕਰ ਕੋਈ ਰੱਖੀਏ। ਉਹ ਬੱਚੇ ਇੱਥੇ ਇੱਕ ਪਰਿਵਾਰ ਦੇ ਵਿੱਚ ਰਹਿ ਕੇ ਹੀ ਪਲ ਰਹੇ ਨੇ, ਤਾਂ ਉਹਨਾਂ ਨੂੰ ਸਾਂਝੇ ਪਰਿਵਾਰ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ ਉਹ ਵੀ ਸਿੱਖਣ ਨੂੰ ਮਿਲ ਰਹੀਆਂ ਨੇ ਬੱਚਿਆਂ ਨੂੰ ਇੱਥੇ ਰਹਿ ਕੇ।
ਇਹ ਵੀ ਕਾਰਨ ਹੈ ਰਹਿਣ ਦਾ ਇੱਥੇ?
ਬਿਲਕੁਲ ਜੀ, ਇਹ ਵੀ ਕਾਰਨ ਹੈ।